ਹੈਲੋ ਦੋਸਤੋ, ਦੇਖੋ ਅੱਜ ਬਹੁਤ ਸੋਹਣਾ ਮੌਸਮ ਆ ਤੇ ਮੈਂ ਸ਼ਹਿਰ ਜਾਣ ਡਿਆ ਕੰਮ ਤੇ। ਤੇ ਇਹ ਦੇਖੋ, ਤਾਂਤਰਿਕਾਂ ਵਾਲੇ ਬੰਦੇ ਧੱਕੇ ਨਾਲ ਹੀ ਆਟੋ ਵਿੱਚ ਕਾਰਡ ਸਿੱਟ ਜਾਂਦੇ ਨੇ ਤਾਂ ਕਿ ਕੋਈ ਨਾ ਕੋਈ ਸਵਾਰੀ ਫਸ ਸਕੇ। ਤੇ ਦੋਸਤੋ, ਮੈਂ ਪਹੁੰਚਿਆ ਹੁਣ ਬੱਸ ਸਟੈਂਡ ਕੋਲ। ਦੇਖੋ, ਹਲਕੀ ਹਲਕੀ ਕਿਣਮਣ ਸ਼ੁਰੂ ਹੋ ਗਈ ਏ ਤੇ ਇਹਦਾ ਮਤਲਬ ਇਹ ਹੈ ਕਿ ਹੁਣ ਰੋਡਾਂ ਤੇ ਕੋਈ ਸਵਾਰੀ ਨਹੀਂ ਦਿਸਣੀ, ਬਸ ਖਾਲੀ ਹੀ ਦੌੜੇ ਭੱਜੇ ਫਿਰੋ। ਪਰ ਹੁਣ ਥੋੜ੍ਹਾ ਆਇਆ ਅੱਗੇ ਤੇ ਇੱਥੇ ਬਿਲਕੁਲ ਸਾਫ਼ ਦਿਨ ਲੱਗਾ ਹੋਇਆ ਏ, ਬਾਰਿਸ਼ ਦਾ ਕੋਈ ਨਾਮੋ ਨਿਸ਼ਾਨ ਨਹੀਂ। ਤੇ ਇਹ ਦੇਖੋ ਦੋਸਤੋ, ਚੌਂਕਾਂ ਵਿੱਚ ਥਾਂ ਥਾਂ ਛਤਰੀਆਂ ਵਾਲੇ ਵਿਚਾਰੇ ਬੇਵੱਸ ਬੈਠੇ ਨੇ, ਕਿਉਂਕਿ ਬਾਰਿਸ਼ ਆਊਗੀ ਤਾਂ ਕੋਈ ਇਹਨਾਂ ਨੂੰ ਛਤਰੀ ਦਾ ਰੇਟ ਪੁੱਛੂਗਾ, ਨਹੀਂ ਤਾਂ ਲੋਕੀ ਬਸ ਐਵੇਂ ਹੀ ਲੰਘ ਜਾਂਦੇ ਨੇ। ਤੇ ਬਸ ਥੋੜ੍ਹੇ ਟਾਈਮ ਦੀ ਗੱਲ ਸੀ ਤੇ ਅੱਗੇ ਦੇਖੋ ਕਿੰਨੀ ਬਾਰਿਸ਼ ਚੱਲ ਰਹੀ ਆ। ਮੈਂ ਹੌਲੀ ਹੌਲੀ ਜਾਣ ਡਿਆ ਤਾਂ ਕਿ ਆਟੋ ਦਾ ਛੋਟੇ ਛੋਟੇ ਟਾਇਰ ਕਿਸੇ ਖੱਡੇ ਵਿੱਚ ਨਾ ਪੈ ਜਾਣ ਤੇ ਆਟੋ ਪਲਟ ਨਾ ਜਾਵੇ। ਤੇ ਸਵਾਰੀ ਦਾ ਕੋਈ ਨਾਮੋ ਨਿਸ਼ਾਨ ਨਹੀਂ। ਤੇ ਹੁਣ ਇਹ ਦੇਖੋ ਦੋਸਤੋ, ਮੈਂ ਪਲਾਸਟਿਕ ਦੀ ਬੋਤਲ ਵਿੱਚ ਥੋੜ੍ਹਾ ਵਾਧੂ ਡੀਜ਼ਲ ਆਟੋ ਵਿੱਚ ਜਮ੍ਹਾਂ ਰੱਖਣ ਲੱਗਾ, ਕਿਉਂਕਿ ਕੱਲ੍ਹ ਸਵਾਰੀ ਥੋੜ੍ਹਾ ਕਹਿ ਕੇ ਬਹੁਤ ਅੱਗੇ ਤੱਕ ਲੈ ਗਈ ਤੇ ਫਿਰ ਆਟੋ ਵਿੱਚ ਹੋ ਗਿਆ ਡੀਜ਼ਲ ਖਤਮ ਤੇ ਬਾਅਦ 'ਚ ਹੋ ਗਿਆ ਉਹਦਾ ਨੋਜ਼ਲ ਪਲੰਜਰ ਖਰਾਬ ਤੇ ਮੈਂ ਮਿਸਤਰੀ ਕੋਲੋਂ 1000 ਰੁਪਇਆ ਲਾ ਕੇ ਛੁੱਟਿਆ। ਤੇ ਅੱਜ ਤੋਂ ਮੈਂ ਬਹੁਤ ਕੇਅਰ ਨਾਲ ਕੰਮ ਕਰੂੰਗਾ। ਤੇ ਹੁਣ ਇਹ ਦੇਖੋ ਦੋਸਤੋ, ਸ਼ਹਿਰ ਵਿੱਚ ਚੱਲ ਰਿਹਾ ਹੈ ਬਹੁਤ ਮੀਂਹ, ਪਰ ਮਹਾਰਾਜ ਦੀ ਆਪਣੇ ਤੇ ਕਿਰਪਾ ਆ ਤੇ ਬਹੁਤ ਵਧੀਆ ਦਿਹਾੜੀ ਬਣ ਰਹੀ ਆ ਤੇ ਇੰਨੇ ਮੀਂਹ ਵਿੱਚ ਵੀ ਮੈਂ ਬਹੁਤ ਖੁਸ਼ ਹਾਂ। ਤੇ ਅੱਗੇ ਇਹ ਦੇਖੋ ਦੋਸਤੋ, ਮੀਂਹ ਦੇ ਮੌਸਮ ਵਿੱਚ ਵੀ ਪੁਲ ਥੱਲੇ ਚੱਲ ਰਿਹਾ ਗੁਰ ਕਾ ਲੰਗਰ, ਜਿਹਦੇ ਵਿੱਚ ਚਾਵਲ, ਮਟਰ ਪਨੀਰ, ਕੜਾਹ ਤੇ ਇੱਕ ਪੀਸ ਬ੍ਰੈਡ ਪਕੌੜਾ ਇਹ ਦੇ ਰਹੇ ਨੇ। ਦੇਖੋ ਵੀਰ ਕਿੱਦਾਂ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੇ ਨੇ। ਇਹ ਸੱਚੀਂ ਬੇਸਹਾਰਿਆਂ ਨੂੰ ਲੰਗਰ ਛਕਾਉਂਦੇ ਨੇ। ਇਹ ਸਾਰੇ ਵੀਰ ਮਿਲ ਕੇ ਤਕਰੀਬਨ 15 ਕੁ ਦਿਨਾਂ ਪਿੱਛੋਂ ਇੱਥੇ ਲੰਗਰ ਲਾਉਂਦੇ ਨੇ ਤੇ ਵਾਕਿਆ ਹੀ ਇਹ ਅਸਲੀ ਬੇਸਹਾਰਿਆਂ ਤੇ ਲੋੜਵੰਦਾਂ ਤੱਕ ਲੰਗਰ ਪਹੁੰਚਾਉਂਦੇ ਨੇ। ਤੇ ਅੱਗੇ ਇਹ ਦੇਖੋ ਦੋਸਤੋ, ਤਕਰੀਬਨ 1 ਘੰਟਾ ਹੀ ਮੀਂਹ ਪਿਆ ਏ ਤੇ ਉਹਦੇ ਨਾਲ ਦੇਖੋ ਕਿੱਦਾਂ ਰੋਡਾਂ ਤੇ ਪਾਣੀ ਹੀ ਪਾਣੀ ਜਮ੍ਹਾਂ ਹੋ ਗਿਆ। ਤੇ ਅਸੀਂ ਤੇ ਬੈਟਰੀ ਵਾਲੇ ਆਟੋ ਹੌਲੀ ਹੌਲੀ ਜਾ ਰਹੇ ਹਾਂ ਤਾਂ ਕਿ ਕਿਸੇ ਖੱਡੇ ਵਿੱਚ ਪੈ ਕੇ ਆਟੋ ਪਲਟ ਨਾ ਜਾਵੇ। ਤੇ ਇੱਥੇ ਕੋਈ ਹੈਲਪ ਨਹੀਂ ਵੀ ਕਰਦਾ ਸ਼ਹਿਰ ਵਿੱਚ।
ਤੇ ਦੋਸਤੋ, ਹੁਣ ਗਿਆ ਮੀਂਹ ਹਟ ਤੇ ਹੁਣ ਬਣ ਗਿਆ ਗਰਮੀ ਤੇ ਹੁੰਮਸ ਵਾਲਾ ਮੌਸਮ, ਬਹੁਤ ਘੁਟਨ ਜਿਹੇ ਵਾਲਾ ਮਾਹੌਲ ਆ। ਤੇ ਮੈਂ ਦੇਖਿਆ ਰਸ ਦਾ ਬੇਲਣਾ ਤੇ ਪੀਤੀ ਠੰਡੀ ਠੰਡੀ ਰਸ। ਬੜੀ ਆਨੰਦ ਵਾਲੀ ਚੀਜ਼ ਆ ਇੱਦਾਂ ਦੇ ਮੌਸਮ 'ਚ। ਤੁਸੀਂ ਵੀ ਅੱਜ ਕੱਲ੍ਹ ਜ਼ਰੂਰ ਟਰਾਈ ਕਰਿਓ। ਤੇ ਦੋਸਤੋ, ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਤੇ ਹੁਣ ਮੈਂ ਆ ਗਿਆ ਘਰ ਤੇ ਸਵੇਰ ਦੀ ਬੱਤੀ ਨਹੀਂ ਆਈ ਤੇ ਦੇਖੋ ਸਾਡੀ ਪੁਰਾਣੀ ਜਿਹੀ ਫਰਿੱਜ ਚੋਂ ਕਿੱਦਾਂ ਪਾਣੀ ਵਹਿ ਰਿਹਾ ਏ। ਤੇ ਦੋਸਤੋ, ਅੱਜ ਇੰਨਾ ਵਧੀਆ ਮੌਸਮ ਆ ਤੇ ਦਿਨ ਵੀ ਵਧੀਆ ਰਿਹਾ। ਤੇ ਹੁਣ ਅਸੀਂ ਛੋਟੀ ਜਿਹੀ ਪਾਰਟੀ ਕਰਨ ਚੱਲੇ ਆਂ ਆਪਣੇ ਅੱਡੇ ਵਿੱਚ। ਤੇ ਹੁਣ ਅਸੀਂ ਆ ਗਏ ਆਂ ਰਾਜੂ ਬਾਈ ਦੀ ਗੋਲਗੱਪਿਆਂ ਵਾਲੀ ਰੇਹੜੀ ਤੇ। ਅੱਜ ਇੱਥੇ ਬਹੁਤ ਰਸ਼ ਆ ਤੇ ਲੋਕ ਬਸ ਆਈ ਤੇ ਆਈ ਹੀ ਜਾ ਰਹੇ ਨੇ। ਤੇ ਅੱਜ ਇੱਥੇ ਖੜ੍ਹੇ ਹੋਣ ਨੂੰ ਵੀ ਜਗ੍ਹਾ ਨਹੀਂ, ਬਹੁਤ ਰਸ਼ ਆ। ਤੇ ਫਾਈਨਲੀ ਸਾਡਾ ਵੀ ਨੰਬਰ ਲੱਗ ਹੀ ਗਿਆ। ਅਸੀਂ ਵੀ ਖਾਧੇ ਰਾਜੂ ਬਾਈ ਦੇ ਕਰਾਰੇ ਕਰਾਰੇ ਠੰਡੇ ਠੰਡੇ ਪਾਣੀ ਵਾਲੇ ਯਮੀ ਯਮੀ ਗੋਲਗੱਪੇ। ਸੱਚੀ ਬੜਾ ਆਨੰਦ ਆ ਰਿਹਾ ਏ। ਪਰ ਦੋਸਤੋ, ਅਸੀਂ ਇਕੱਲੇ ਗੋਲਗੱਪੇ ਖਾਣ ਅੱਡੇ ਨਹੀਂ ਆਏ, ਅਸੀਂ ਅੱਗੇ ਚੱਲ ਗਏ ਸ਼ਮਾ ਬਿਰਿਆਨੀ ਵਾਲੇ ਦੇ। ਤੇ ਹੁਣ ਜਸਵਿੰਦਰ ਪੁੱਛ ਰਹੀ ਆ ਬਿਰਿਆਨੀ ਦੇ ਰੇਟ। ਤੇ ਦੋਸਤੋ, ਇਹਨਾਂ ਤੋਂ ਕਈ ਤਰ੍ਹਾਂ ਦੀ ਬਿਰਿਆਨੀ ਆ, ਪਰ ਸਾਨੂੰ ਇੱਕ ਦੋ ਦਾ ਹੀ ਪਤਾ, ਸਿੰਪਲ ਤੇ ਮਸਾਲਾ ਬਿਰਿਆਨੀ। ਤੇ ਅਸੀਂ ਕਰਾਈ ਮਸਾਲਾ ਬਿਰਿਆਨੀ, 240 ਰੁਪਏ ਦੀ ਫੁੱਲ ਪਲੇਟ। ਤੇ ਇਹ ਆ ਇਹਨਾਂ ਦਾ ਬਿਰਿਆਨੀ ਦਾ ਮੈਨੂ। ਤੇ ਦੇਖੋ ਦੋਸਤੋ, ਕਿੰਨਾ ਸੋਹਣਾ ਰੈਸਟੋਰੈਂਟ ਟਾਈਪ ਇਹਨਾਂ ਨੇ ਦੁਕਾਨ ਬਣਾਈ ਹੋਈ ਆ ਬੈਠਣ ਨੂੰ। ਬਹੁਤ ਵਧੀਆ ਮਾਹੌਲ ਬਣਾਇਆ ਹੋਇਆ ਇੱਥੇ। ਬਿਲਕੁਲ ਸ਼ਾਂਤੀ ਤੇ ਸਕੂਨ ਨਾਲ ਤੁਸੀਂ ਬਹਿ ਕੇ ਬਿਰਿਆਨੀ ਇੰਜੋਏ ਕਰ ਸਕਦੇ ਹੋ। ਤੇ ਇਹ ਦੇਖੋ ਦੋਸਤੋ, ਬਿਰਿਆਨੀ ਨਾਲ ਦਿੰਦੇ ਨੇ ਮੀਟ ਦੀ ਸਬਜ਼ੀ, ਸਲਾਦ ਤੇ ਨਾਲ ਚਿਲਡ ਵਾਟਰ। ਤੇ ਹੁਣ ਦੋਸਤੋ, ਪਹਿਲਾਂ ਬਿਰਿਆਨੀ ਕੀਤੀ ਜਸਵਿੰਦਰ ਨੇ ਟਰਾਈ। ਤੇ ਹੁਣ ਆ ਗਿਆ ਮੇਰਾ ਨੰਬਰ। ਸੱਚੀ ਬਹੁਤ ਟੇਸਟੀ ਬਿਰਿਆਨੀ ਆ ਤੇ ਤੁਸੀਂ ਵੀ ਦੋਸਤੋ ਆ ਕੇ ਜ਼ਰੂਰ ਟਰਾਈ ਕਰਿਓ ਇੱਕ ਵਾਰ। ਤੇ ਹੁਣ ਇਹ ਦੇਖੋ ਦੋਸਤੋ, ਸਾਡੇ ਅੱਡੇ ਵਿੱਚ ਹੋ ਗਿਆ ਕਾਫੀ ਅੰਧੇਰਾ। ਤੇ ਦੇਖੋ ਕਿੰਨਾ ਵਧੀਆ ਮਾਹੌਲ ਹੈ ਅੱਡੇ ਦਾ। ਤੇ ਘਰ ਜਾਣ ਨੂੰ ਦਿਲ ਨਹੀਂ ਕਰਦਾ, ਬਸ ਦਿਲ ਕਰਦਾ ਇੱਦਾਂ ਹੀ ਇੱਥੇ ਘੁੰਮਦੇ ਰਹੀਏ।